ਗਾਜ਼ੀਆਬਾਦ ਦੀ ਇੱਕ ਯੂਟਿਊਬਰ ਜਿਹਦਾ ਨਾਂ ਸ਼ਿਖਾ ਮੈਤਰੇ ਹੈ, 23 ਸਾਲ ਇਹਦੀ ਉਮਰ ਹੈ, ਇਹਨੂੰ ਯੂਪੀ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਇਹਦੇ ਉੱਤੇ ਸੰਗੀਨ ਧਾਰਾਵਾਂ ਜਿਹੜੀਆਂ ਨੇ ਉਹ ਲਾਈਆਂ ਗਈਆਂ। ਹੁਣ ਇਹਦੇ ਉੱਤੇ ਸੰਗੀਨ ਧਾਰਾਵਾਂ ਕਿਉਂ ਲਗਾਈਆਂ ਗਈਆਂ? ਉਹ ਇਸ ਕਰਕੇ ਭਈ ਇਹ ਆਪਣਾ YouTube channel ਚਲਾਉਣ ਵਾਸਤੇ ਜਦੋਂ ਲਾਈਵ ਸੈਸ਼ਨ ਕਰਦੀ ਸੀਗੀ, ਜਦੋਂ ਇਹ ਲਾਈਵ ਪ੍ਰੋਗਰਾਮ ਪੇਸ਼ ਕਰਦੀ ਸੀਗੀ, ਤਾਂ ਉਸ ਦੌਰਾਨ ਜਿਸ ਕਿਸਮ ਦੀਆਂ ਗੱਲਾਂ ਇਹ ਬੱਚਿਆਂ ਦੇ ਨਾਲ, ਨੌਜਵਾਨਾਂ ਦੇ ਨਾਲ ਕਰਦੀ ਸੀ, ਉਹ ਇਸ ਖਬਰ ਰਾਹੀਂ ਤੁਹਾਨੂੰ ਦੱਸੀਆਂ ਵੀ ਨਹੀਂ ਜਾ ਸਕਦੀਆਂ। ਇਹਦੇ YouTube channel ਦਾ ਨਾਮ ਹੈ ਕੁਵਾਰੀ ਬੇਗਮ ਕਰਕੇ ਇਹਨੇ ਇੱਕ ਚੈਨਲ ਬਣਾਇਆ ਹੋਇਆ ਸੀ, ਜਿਹਦੇ ਉੱਤੇ ਸਾਰੀਆਂ ਗੱਲਾਂ ਜਿਹੜੀਆਂ ਬੱਚਿਆਂ ਦੇ ਨਾਲ ਕਰਦੀ ਸੀ ਔਰ ਮੁੱਖ ਤੌਰ ਤੇ ਉੱਤੇ ਉਹਨਾਂ ਨੂੰ ਟ੍ਰੇਨਿੰਗ ਦਿੰਦੀ ਹੁੰਦੀ ਸੀ ਵੀ ਬਲਾਤਕਾਰ ਕਿੱਦਾਂ ਕੀਤਾ ਜਾ ਸਕਦਾ। ਔਰ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਲੋਕ ਜਿਹੜੇ ਆ ਇਹਦੇ ਲਾਈਵ ਸੈਸ਼ਨ ਦੇ ਵਿੱਚ ਜੁੜ ਜਾਂਦੇ ਹੁੰਦੇ ਸੀਗੇ ਤੇ ਫਿਰ ਇਹਦੇ ਨਾਲ ਉਹ ਗੱਲਾਂ ਬਾਤਾਂ ਕਰਦੇ ਹੁੰਦੇ ਸੀ। ਹੁਣ ਇਹ ਜਿਹੜੀ ਜਨਾਨੀ ਲੜਕੀ ਆ ਉੱਦਾਂ ਤੇ ਸ਼ਿਖਾ ਮੈਤਰੇ 23 ਸਾਲ ਦੀ, ਦਿਮਾਗੀ ਤੌਰ ਤੇ ਵੀ ਪਰੇਸ਼ਾਨ ਹੋ ਸਕਦੀ ਆ ਕਿ ਇਹ ਗੱਲਾਂ ਕੌਣ ਬੰਦਾ ਵਾ ਜਿਹੜਾ ਉਹ ਲਾਈਵ ਆ ਕੇ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਕੌਣ ਕਰਦਾ। ਫਿਲਹਾਲ ਪੁਲਿਸ ਨੇ ਇਹਨੂੰ ਗ੍ਰਿਫਤਾਰ ਕੀਤਾ, ਸੰਗੀਨ ਧਾਰਾਵਾਂ ਲਗਾਈਆਂ ਗਈਆਂ। ਪਰ ਦੂਸਰੇ ਪਾਸੇ ਜਿਸ ਔਰਤ ਨੇ ਇਹਦੇ ਖਿਲਾਫ ਮੁਕੱਦਮਾ ਦਰਜ ਕਰਾਇਆ, ਜਦੋਂ ਉਹਨੂੰ ਪਤਾ ਲੱਗਾ, ਜਦੋਂ ਉਹਦੇ ਕੰਨਾਂ ਤੱਕ ਇਹ ਪਿਆ ਕਿ ਇਹ ਕੀ ਗੱਲਾਂ ਕਰ ਰਹੀ ਆ YouTube ਦੇ ਉੱਤੇ ਔਰ ਬੱਚੇ ਜਿਹੜੇ ਆ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਦੇ ਲਾਈਵ ਸੈਸ਼ਨ ਦੇ ਵਿੱਚ ਇਹਦੇ ਨਾਲ ਜੁੜੇ ਹੋਏ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨੂੰ ਜਿਹੜਾ ਵਿਊਜ਼ ਆਉਂਦੇ, ਲੱਖਾਂ ਦੀ ਗਿਣਤੀ ਦੇ ਵਿੱਚ ਵਿਊਜ਼ ਆਉਂਦੇ ਆ। ਤੇ ਜਿਹੜਾ YouTube channel ਇਹਨੇ ਬਣਾਇਆ ਹੋਇਆ ਸੀਗਾ ਉਹ ਗੇਮਿੰਗ ਚੈਨਲ ਦੇ ਨਾਮ ਤੋਂ ਬਣਾਇਆ ਸੀ ਵੀ ਮੈਂ ਗੇਮਸ ਜਿਹੜੀਆਂ ਖੇਲਦੇ ਆ ਅੱਜਕੱਲ ਆਨਲਾਈਨ ਜਿਹੜੀਆਂ ਗੇਮਸ ਖੇਲਦੇ ਆ। ਪਰ ਜਦੋਂ ਇਹਦਾ ਕੰਟੈਂਟ ਉਹਨੇ ਸੁਣਿਆ ਉਸ ਔਰਤ ਨੇ ਜਿਹਨੇ ਹਿੰਮਤ ਕੀਤੀ ਇਹਦੇ ਖਿਲਾਫ ਮੁਕੱਦਮਾ ਦਰਜ ਕਰਾਉਣ ਦੀ, ਜਿਹਦਾ ਨਾਂ ਦੀਪਿਕਾ ਨਾਰਾਇਣ ਭਾਰਦਵਾਜ ਦੱਸਿਆ ਜਾ ਰਿਹਾ, ਜਦੋਂ ਉਹਨੂੰ ਪਤਾ ਲੱਗਾ ਉਹ ਕਹਿੰਦੀ ਵੀ ਇਦਾਂ ਦੇ ਬੱਚੇ ਵਿਗੜ ਜਾਣਗੇ, ਇਹ ਤਾਂ ਕ੍ਰਾਈਮ ਕਰਨਾ ਦੱਸ ਰਹੀ ਹੈ ਕਿ ਤੁਸੀਂ ਬਲਾਤਕਾਰ ਕਿੱਦਾਂ ਕਰਨਾ, ਕਿੱਦਾਂ ਤੁਸੀਂ ਜਿਹੜਾ ਵਾ ਉਹਨਾਂ ਨਾਲ ਗੱਲ ਕਰਨੀ ਆ, ਕਿਵੇਂ ਉਹਨਾਂ ਨੂੰ ਤੁਸੀਂ ਰੋਕਣਾ, ਇਹ ਸਭ ਇਹ ਸਿਖਾ ਰਹੀ ਸੀਗੀ। ਤਾਂ ਫਿਰ ਇਸ ਦੀਪਿਕਾ ਨਾਰਾਇਣ ਭਾਰਦਵਾਜ ਜਿਨ੍ਹਾਂ ਨੇ ਇਹਦੇ ਉੱਤੇ ਕੇਸ ਕਰਾਇਆ, ਉਹਨਾਂ ਨੇ ਇਹਦਾ ਸਖਤ ਨੋਟਿਸ ਲਿਆ। ਉਹਨਾਂ ਨੇ ਜਿਹੜਾ ਵਾ ਪੁਲਿਸ ਤੱਕ ਪਹੁੰਚ ਕੀਤੀ ਵੀ ਆ ਅਜਿਹਾ YouTube channel ਜਿਹੜਾ ਵਾ ਇਹ ਤਾਂ ਕੀ ਨਾਂ ਲਈਦਾ ਬੰਦਿਆਂ ਨੂੰ ਖਰਾਬ ਕਰ ਰਿਹਾ ਔਰ ਖਾਸ ਤੌਰ ਤੇ ਬੱਚੇ ਆ। ਔਰ ਦੂਸਰੇ ਪਾਸੇ ਸਾਡੇ ਬੱਚੇ YouTube ਦੇ ਉੱਤੇ ਕੀ ਦੇਖਦੇ ਆ ਜਾਂ ਸੋਸ਼ਲ ਮੀਡੀਆ ਦੇ ਉੱਤੇ ਕੀ ਕਰਦੇ ਆ, ਇਹਦੇ ਬਾਰੇ ਵੀ ਸਾਨੂੰ ਜਿਹੜਾ ਪਤਾ ਜ਼ਰੂਰ ਹੋਣਾ ਚਾਹੀਦਾ। ਲੋਕਡਾਊਨ ਜਦੋਂ ਲੱਗਾ ਉਸ ਦੌਰਾਨ ਇਹਨੇ ਆਪਣਾ YouTube channel ਸ਼ੁਰੂ ਕੀਤਾ ਸੀਗਾ ਤੇ ਜਦੋਂ ਇਹਨੇ YouTube channel ਸ਼ੁਰੂ ਕਰ ਲਿਆ ਤਾਂ ਫਿਰ ਇਹਨੂੰ ਲੱਗਾ ਵੀ ਮੇਰਾ YouTube channel ਜਿਹੜਾ ਇਹ ਸਭ ਤੋਂ ਜ਼ਿਆਦਾ ਪਪੂਲਰ ਹੋਣਾ ਚਾਹੀਦਾ, ਇਹਦੇ ਵਿਊਜ਼ ਜਿਹੜੇ ਆ ਸਭ ਤੋਂ ਜ਼ਿਆਦਾ ਹੋਣੇ ਚਾਹੀਦੇ ਆ। ਸੋ ਜਿੱਥੇ ਇਹਨਾਂ ਨੇ ਹਿੰਮਤ ਦਿਖਾਈ ਦੀਪਿਕਾ ਨਾਰਾਇਣ ਭਾਰਦਵਾਜ ਨੇ, ਉਹਨਾਂ ਨੂੰ ਜਦੋਂ ਪਤਾ ਲੱਗਾ ਵੀ ਇਹ ਤੇ ਬਹੁਤ ਗਲਤ ਆ, ਉਹਨਾਂ ਨੇ ਇਹਦੇ ਤੇ ਮੁਕੱਦਮਾ ਦਰਜ ਕਰਾਇਆ ਤੇ ਨਾਲ ਦੀ ਨਾਲ ਦੂਸਰੇ ਪਾਸੇ ਪੁਲਿਸ ਵੀ ਬੜੀ ਹੈਰਾਨ ਰਹਿ ਗਈ ਵੀ ਇਹ ਇੱਕ ਪੜ੍ਹੀ ਲਿਖੀ ਗ੍ਰੈਜੂਏਟ ਕੁੜੀ ਹੈ ਤੇ ਇਹ ਕੀ ਕੁਝ ਬੋਲ ਰਹੀ ਹੈ। ਹਾਲਾਂਕਿ ਇਹ ਸਭ ਕੁਝ ਜਾਣਦੀ ਹੈ ਵੀ ਇਹ ਗੱਲਾਂ ਕਰਨੀਆਂ ਜਿਹੜੀਆਂ ਇਹ ਜੁਰਮ ਦੇ ਦਾਇਰੇ 'ਚ ਆਉਂਦੀਆਂ ਨੇ, ਇਹ ਕ੍ਰਾਈਮ ਹੈ, ਇਹ ਇੱਕ ਆਫੈਂਸ ਹੈ, ਪਰ ਉਹਦੇ ਬਾਵਜੂਦ ਸਿਰਫ ਇਹੀ ਇਹਦਾ ਨਜ਼ਰੀਆ ਸੀਗਾ, ਇਹਦਾ ਏਮ ਹੀ ਇਹ ਬਣ ਗਿਆ ਸੀਗਾ ਵੀ ਮੇਰਾ YouTube channel ਜਿਹੜਾ ਇਹ ਮਸ਼ਹੂਰ ਹੋਣਾ ਚਾਹੀਦਾ। ਔਰ ਇਸੇ ਦੇ ਚੱਲਦਿਆਂ ਇਹਨੇ ਕਿਹਾ ਵੀ ਜੋ ਵੀ ਇਦਾਂ ਦੀ ਗੱਲਬਾਤ ਹੈ ਕਰੀ ਜਾਓ, ਕਿਉਂਕਿ ਲਾਈਵ ਸੈਸ਼ਨ ਦੇ ਵਿੱਚ ਇਹਦੇ ਜਿਹੜੇ ਫਾਲੋਅਰਸ ਆ ਜਾਂ ਜਿਹੜੇ ਇਹਦੇ ਸਬਸਕ੍ਰਾਈਬਰ ਆ ਉਹ ਆਨਲਾਈਨ ਆ ਜਾਂਦੇ ਸੀ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ ਉਹ ਇਹਦੇ ਨਾਲ ਜੁੜ ਜਾਂਦੇ ਸੀ, ਉਹ ਇਹਨੂੰ ਸਵਾਲ ਲਿਖ ਕੇ ਭੇਜਦੇ ਸੀ ਤੇ ਇਹ ਅੱਗੋਂ ਉਹਨਾਂ ਨੂੰ ਫਿਰ ਉਹਨਾਂ ਦਾ ਜਵਾਬ ਦਿੰਦੀ ਸੀਗੀ। ਪਰ ਇਹਨੂੰ ਹੁਣ ਜਿਹੜਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਦੇਖਦੇ ਹਾਂ ਵੀ ਹੁਣ ਇਹਦਾ ਜਿਹੜਾ ਅਗਲੀ ਕਾਰਵਾਈ ਪੁਲਿਸ ਕੀ ਕਰਦੀ ਆ। ਫਿਲਹਾਲ ਇਹਦਾ ਜਿਹੜਾ YouTube channel ਸੀ ਉਹਨੂੰ ਡਿਲੀਟ ਕਰ ਦਿੱਤਾ ਔਰ ਨਾਲ ਦੀ ਨਾਲ ਇਹਦੇ ਸਾਰੇ ਸੋਸ਼ਲ ਮੀਡੀਆ ਅਕਾਊਂਟਸ ਜਿਹੜੇ ਆ ਉਹ ਪੁਲਿਸ ਨੇ ਡਿਲੀਟ ਕਰਾ ਦਿੱਤੇ ਆ।
Subscribe to One India channel and never miss an update.